ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਅੱਜ ਦੀ ਕਵਰ ਸਟੋਰੀ ਤੇ ਕੀ ਆਪਣੀ ਰਾਏ ਦੇਣਾ ਚਾਹੁੰਦੇ ਹੋ?
ਮੈਂ ਪੁੱਤ ਨੱਥੋ ਜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ ਲਾਭ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਦੇਖ ਪੁੱਤ, ਇਹ ਕਰਨੈਲ ਸਿੰਘ ਜੀ ਵੀ ਫੌਜ ਦੀ ਡਿਊਟੀ ਕਰਕੇ ਨੇ, ਇਹਨਾਂ ਦਾ ਪਹਿਲਾਂ ਹੀ ਸਰੀਰ ਦੇਸ਼ ਦੀ ਖਾਤਰ ਸਮਰਪਿਤ ਸੀਗਾ।
ਹਾਂਜੀ।
ਇੱਕ ਸਾਡੇ ਲਵੇ ਝਨੇਰ ਪਿੰਡ ਆ, ਉਹਨਾਂ ਨੇ ਆਪਦਾ ਸਰੀਰ ਦਾਨ ਕੀਤਾ ਪੈਨਸ਼ਨ ਆ ਕੇ, ਫੌਜੀ ਨਹੀਂ। ਇੱਕ ਸਾਡੇ ਪਿੰਡ ਦਾ ਹਰਨੇਕ ਸਿੰਘ ਫੌਜੀ ਹੋਇਆ, ਉਹਨੇ ਵੀ ਆਪਦਾ ਸਰੀਰ ਦਾਨ ਕੇ ਕੀਤਾ, ਨਾ ਉਹਦੇ ਫੁੱਲ ਚੁੱਕਣੇ ਨਾ ਕੁਛ ਹੋਰ ਕਰਿਆ, ਉਹ ਲੈ ਗਿਆ ਕੇ ਉਹਦੀ ਬੋਡੀ। ਤੇ ਗੁਰੂਆਂ ਦੇ ਵਿੱਚੋਂ ਦਸਾਂ ਦੇ ਵਿੱਚੋਂ ਤਿੰਨ ਦੇ ਸੰਸਕਾਰ ਨਹੀਂ ਹੋਏ, ਸਮਝੋ ਵੀ ਗੁਰੂ ਨਾਨਕ ਦੇਵ ਜੀ ਚਾਦਰ ਦੇ ਥੱਲੇ ਚਲੇ ਗਏ, ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਰਾਵੀ ਦੀਆਂ ਕਸਲਾਂ 'ਚ ਸਮਾ ਗਏ। ਗੁਰੂ ਗੋਬਿੰਦ ਸਿੰਘ ਜੀ ਦਾ ਉੱਥੇ ਅੰਗੀਠੇ ਤੋਂ ਕੁਛ ਨਹੀਂ ਮਿਲਿਆ, ਉਹ ਵੀ ਸੱਚਖੰਡ ਹੀ ਗਏ ਨੇ ਸਿੱਧੇ ਹੀ। ਤੇ ਜਿਹੜੇ ਮੁਸਲਮਾਨ ਵੀਰ ਨੇ ਆਪਣੇ, ਇਹ ਵੀ ਸਾਡੇ ਭਰਾ ਨੇ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਬਈ ਇਹਨਾਂ ਨੇ ਜਿਹੜਾ ਦਿਲ ਕਿਹਾ ਵੀ ਹਿੰਦੂ ਦਾ ਲੱਗ ਗਿਆ, ਕੋਈ ਦਵਾਈ ਵੀ ਕਹਿੰਦੀ ਆ ਵੀ ਮੈਂ ਮੁਸਲਮਾਨ ਤੇ ਨਹੀਂ ਟੀਕਾ ਲੱਗਣਾ, ਮੈਂ ਇਹਨੂੰ ਠੀਕ ਨਹੀਂ ਕਰਨਾ, ਦਵਾਈਆਂ ਜਿਹੜੀਆਂ ਆਪਣੀ ਅੰਗਰੇਜ਼ੀ। ਇਹ ਜਾਤਾਂ ਪਾਤਾਂ ਇੱਥੇ ਬਣੇ, ਧਰਮ ਵੀ ਇੱਥੇ ਹੀ ਬਣਦੇ ਨੇ ਆ ਕੇ। ਪਰਮਾਤਮਾ ਦੇ ਘਰੋਂ ਆਪਾਂ ਪੁੱਤ ਸਿੱਧੇ ਹੀ ਆਉਂਦੇ ਆ, ਬਸ ਧਰਮ ਇੱਥੇ ਆ ਕੇ ਬਣਦੇ ਨੇ। ਜੇ ਗਿੱਲ ਆ ਤਾਂ ਗਿੱਲ, ਜੇ ਚਹਿਲ ਆ ਤਾਂ ਚਹਿਲ, ਸੰਧੂ ਆ ਤਾਂ ਸੰਧੂ, ਮੁਸਲਮਾਨ, ਹਿੰਦੂ, ਈਸਾਈ ਸਭ ਇੱਥੇ ਆ ਕੇ ਹੀ ਬਣਦੇ ਨੇ। ਇਹ ਜਾਤਾਂ ਪਾਤਾਂ ਛੱਡਣੀਆਂ ਚਾਹੀਦੀਆਂ ਨੇ। ਵੱਧ ਤੋਂ ਵੱਧ ਅੱਜ ਤੁਹਾਡਾ ਟੌਪਿਕ ਬਹੁਤ ਵਧੀਆ ਜਿਹੜਾ ਤੁਸੀਂ ਆ ਸਰੀਰ ਦਾਨ ਬਾਰੇ ਆ, ਅੱਖਾਂ ਦਾਨ ਕਰੋਗੇ ਤਾਂ ਕਿਸੇ ਦੀਆਂ ਅੱਖਾਂ, ਕਿਸੇ ਤੁਹਾਡੀਆਂ ਅੱਖਾਂ ਜਾ ਜਿਉਂਦੀਆਂ ਹੀ ਰਹਿਣਗੀਆਂ।
ਜੀ
ਜੀ।
ਜੀ ਜੀ ਬਹੁਤ ਸ਼ੁਕਰੀਆ ਲਾਭ ਸਿੰਘ ਜੀ, ਹਰ ਵਾਰ ਤੁਸੀਂ ਸਾਡੇ ਨਾਲ ਜੁੜਦੇ ਹੋ ਤੇ ਬੜੇ ਹੀ ਵਧੀਆ ਇਨਪੁਟਸ ਜਿਹੜੀਆਂ ਉਹ ਤੁਸੀਂ ਦਿੰਦੇ ਹੋ ਤੇ ਆਪਣੀ ਰਾਏ ਵੀ ਰੱਖਦੇ ਹੋ।
ਇਹ ਨਹੀਂ ਕਹਿਣਾ ਬਸ।
ਇਸ ਦੇ ਨਾਲ ਹੀ ਤੁਸੀਂ ਜੋ ਕਿਹਾ ਕਿ ਖੂਨ ਦਾ ਰੰਗ ਜਿਹੜਾ ਉਹ ਤਾਂ ਸੇਮ ਹੀ ਹੁੰਦਾ, ਕਿਸੇ ਦਾ ਖੂਨ ਪਤਲਾ ਹੋ ਸਕਦਾ, ਕਿਸੇ ਦਾ ਗਾੜਾ ਹੋ ਸਕਦਾ, ਪਰ ਰੰਗ ਤਾਂ ਲਾਲ ਹੀ ਹੁੰਦਾ ਹੈ।
ਸੋ ਆਰਗਨ ਟ੍ਰਾਂਸਪਲਾਂਟ ਜਿਹੜੇ ਆ ਉਹ ਭਾਰਤ ਵਿੱਚ ਲਗਾਤਾਰ ਉਹਦੀ ਗਿਣਤੀ ਵੱਧ ਰਹੀ ਹੈ। ਦੋ ਹਜ਼ਾਰ ਤੇਰਾਂ ਚ ਚਾਰ ਹਜ਼ਾਰ ਨੌਂ ਸੌ ਨੱਬੇ ਆਰਗਨ ਟ੍ਰਾਂਸਪਲਾਂਟ ਹੋਏ ਸੀ। ਅੱਜ ਦੀ ਗੱਲ ਕਰੀਏ ਤੇ ਦੋ ਹਜ਼ਾਰ ਬਾਈ ਤੱਕ ਪੰਦਰਾਂ ਹਜ਼ਾਰ ਪੰਜ ਸੌ ਇਕਾਹਠ ਜਿਹੜੇ ਆ ਉਹ ਟ੍ਰਾਂਸਪਲਾਂਟ ਹੋਏ। ਅਵੇਅਰਨੈਸ ਬਹੁਤ ਜ਼ਿਆਦਾ ਵੱਧ ਰਹੀ ਹੈ ਔਰ ਦੋ ਸੌ ਦੋ ਪਰਸੈਂਟ ਜਿਹੜਾ ਇਨਕਰੀਜ਼ ਹੋਇਆ ਹੈ। ਔਰ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਜਿਹੜੇ ਬਾਰ-ਬਾਰ ਲੋਕਾਂ ਨੂੰ ਇਹੋ ਜਿਹੀ ਚੀਜ਼ ਨਾਲ ਜਾਗਰੂਕ ਕਰੋ ਤੇ ਸ਼ਾਇਦ ਉਹਦਾ ਅਸਰ ਹੁੰਦਾ। ਔਰ ਜਿਵੇਂ ਡਾਕਟਰ ਸਾਹਿਬ ਵੀ ਕਹਿ ਰਹੇ ਸੀ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਪੰਜਾਬ ਦੇ ਖਾਸ ਤੌਰ ਤੇ, ਕਿਉਂਕਿ ਸਾਡੀ ਕੌਮ ਦੀ ਬੁਨਿਆਦ ਜਿਹੜੀ ਹੈ ਉਹ ਕਿਹਨੇ ਰੱਖੀ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਆਪਣੇ ਬੱਚੇ ਨਿਛਾਵਰ ਕਰਤੇ ਕਿ ਉਹਨਾਂ ਦਾ ਹੱਕ ਨਹੀਂ ਸੀ ਕਿ ਉਹ ਬੱਚੇ ਜਿਹੜੇ ਆ ਉਹਨਾਂ ਦੀ ਪੂਰੀ ਜ਼ਿੰਦਗੀ ਦੇਖਦੇ, ਲੇਕਿਨ ਉਹਨਾਂ ਨੇ ਸਾਨੂੰ ਇੱਕ ਜਜ਼ਬਾ ਦਿੱਤਾ ਕਿ ਕਿਵੇਂ ਕੁਰਬਾਨੀ ਦੇਣੀ ਹੈ, ਕਿਵੇਂ ਦੂਜਿਆਂ ਲਈ ਆਪਣੀ ਜਾਨ ਨਿਛਾਵਰ ਕਰਨੀ ਹੈ। ਔਰ ਇਤਿਹਾਸ ਗਵਾਹ ਹੈ ਕਿ ਇਹੋ ਜਿਹੀ ਕੋਈ ਵੀ ਜਿਹੜੀ ਹੈ ਮਿਸਾਲ ਨਹੀਂ ਮਿਲਦੀ ਕਿ ਜਿਸ ਸ਼ਖਸ ਨੇ ਪੂਰੇ ਦਾ ਪੂਰਾ ਪਰਿਵਾਰ, ਬਾਪ ਵਾਰਿਆ, ਮਾਂ ਵਾਰੀ, ਬੱਚੇ ਵਾਰਤੇ ਔਰ ਆਪਣੇ ਆਪ ਨੂੰ ਵਾਰਿਆ। ਸਰਬੰਸਦਾਨੀ ਇਸ ਲਈ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਆ। ਸੋ ਸਾਨੂੰ ਤੇ ਇੱਕ ਗੁੜ੍ਹਤੀ ਜਿੱਥੋਂ ਮਿਲੀ ਹੈ, ਮੈਨੂੰ ਲੱਗਦਾ ਕਿ ਉਸ ਗੁੜ੍ਹਤੀ ਦਾ ਅਸਰ ਹੈ ਕਿ ਸਰਦਾਰ ਕਰਨੈਲ ਸਿੰਘ ਵਰਗੇ ਜਿਹੜੇ ਇੰਡੀਅਨ ਏਅਰ ਫੋਰਸ ਦੇ ਆਫੀਸਰ ਸੀ, ਉਹਨਾਂ ਨੇ ਵੀ ਬਾਡੀ ਡੋਨੇਟ ਕੀਤੀ।